ਜੈਨੇਸਿਸ ਸੈਂਟਰ ਦੀ ਗਰਾਊਂਡ ਦੇ ਵਿੱਚ ਅਸੀਂ ਇੱਕ ਵਾਰ ਫੇਰ ਪਹੁੰਚ ਗਏ ਹਾਂ ਜੀ। ਸਾਡੇ ਮਹਿਮਾਨ calgary ਸ਼ਹਿਰ ਦੀ Mayor ਜੋਤੀ ਗੌਂਡੇਕ ਹੋਰੀ ਸਾਡੇ ਨਾਲ ਮੌਜੂਦ ਨੇ। ਭੈਣ ਜੀ, ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ।
ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬੜੀ ਖੁਸ਼ੀ ਹੋਈ ਹੈ ਜੀ ਅੱਜ ਗੇਮਸ ਤੇ ਆ ਕੇ।
ਮੈਂ ਦੇਖ ਰਿਹਾ ਸੀ, ਪਹਿਲਾਂ ਤਾਂ ਦੱਸੋ ਕਿ ਤੁਹਾਨੂੰ ਫਸਟ sikh ਗੇਮ ਜਿਹੜੀਆਂ ਅਲਬਰਟਾ ਦੀਆਂ calgary 'ਚ ਹੋ ਰਹੀਆਂ, ਤੁਹਾਨੂੰ ਕਿਵੇਂ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਜੀ, ਜਦੋਂ ਆਪਣੇ ਬੱਚੇ ਤੇ ਯੰਗ ਅਡਲਟਸ ਆਉਂਦੇ ਹੈਗੇ, ਇਕੱਠੇ ਹੁੰਦੇ ਆ ਤੇ ਦਿਖਾਉਂਦੇ ਆ ਦੁਨੀਆ ਨੂੰ ਵੀ ਕਿੰਨੇ ਮਾਹਰ ਹੋ ਗਏ ਹੈਗੇ ਆ ਖੇਡ ਦੇ ਵਿੱਚ, ਬੜਾ ਅੱਛਾ ਲੱਗਦਾ।
ਇਹ ਅੱਠ ਸੌ ਦੇ ਲਾਗੇ ਪਲੇਅਰ ਜਿਹੜੇ ਰਜਿਸਟਰਡ ਹੋਏ ਨੇ ਇਸ ਵਾਰੀ, ਤੇ ਮੈਂ ਅੰਦਾਜ਼ਾ ਲਾ ਸਕਦਾ ਕਿ ਅਗਲੇ ਸਾਲ ਮੋਰ ਦੈਨ ਇੱਕ ਹਜ਼ਾਰ ਹੋਣਗੇ ਤੇ ਇਨਫਰਾਸਟ੍ਰਕਚਰ ਦੀ ਲੋੜ ਹੋਏਗੀ ਤੇ ਸਾਨੂੰ ਸਾਰਿਆਂ ਨੇ ਇੱਧਰ ਨੂੰ ਹੀ ਦੇਖਣਾ। ਕੀ ਕਹਿੰਦੇ ਹੋ ਤੁਸੀਂ, ਕੀ ਕੀ ਐਕਸਪੈਕਟ ਕੀ ਕਰ ਸਕਦੇ ਹਾਂ ਅਸੀਂ?
ਦੇਖੋ ਜੀ, calgary ਵਿੱਚ ਕਾਫੀ ਸਾਲਾਂ ਵਾਸਤੇ ਕੋਈ ਇਨਫਰਾਸਟ੍ਰਕਚਰ ਦੀ ਇਨਵੈਸਟਮੈਂਟ ਹੋਈ ਨਹੀਂ ਸਪੋਰਟ ਦੇ ਵਿੱਚ, ਤੇ ਮੈਂ ਤੁਹਾਨੂੰ ਦੱਸ ਸਕਦੀ ਹਾਂ ਵੀ calgary ਮਾਈਨਰ ਸੌਕਰ ਐਸੋਸੀਏਸ਼ਨ ਵਾਲੇ ਪਿਛਲੇ ਹਫਤੇ ਮੇਰੇ ਕੋਲੇ ਆਏ ਸੀ, calgary ਪਿਕਲ ਬਾਲ ਕਲੱਬ ਮੇਰੇ ਕੋਲੇ ਆਉਂਦਾ ਹੈਗਾ ਹਰੇਕ ਸਾਲ, ਤੇ ਉਹ ਵੀ ਕਹਿੰਦੇ ਹੈਗੇ ਆ ਵੀ ਫੈਸਿਲਿਟੀਜ਼ ਹੈ ਨਹੀਂ ਗੀਆਂ। ਸੋ ਆਪਾਂ ਨੂੰ ਸਪੋਰਟ ਦੇ ਵਿੱਚ ਇਨਵੈਸਟਮੈਂਟ ਕਰਨੀ ਪਊਗੀ, ਬਟ ਕਾਫੀ ਕਾਉਂਸਲਸ ਨੇ ਉਹ ਜਿਹੜੀ ਕੀਤੀ ਨਹੀਂ ਗੀ, ਉਹਦੇ ਨਾਲ ਹੁਣ ਦਿਸਦਾ ਹੈਗਾ ਵੀ ਘਾਟਾ ਕੀ ਹੈਗਾ।
ਹੂੰ
ਸੋ ਸਾਨੂੰ ਬੜੀ ਅੱਛੀ ਤਰ੍ਹਾਂ ਦੇਖਣਾ ਪਊਗਾ ਵੀ ਕਿਹੜੇ ਤਰੀਕੇ ਨਾਲ ਇਨਵੈਸਟਮੈਂਟ ਕਰ ਸਕਦੇ ਆ, ਪਰ ਸਪੋਰਟ ਤਾਂ ਆਪਣੀ ਲਾਈਫ ਦੀ ਬੜੀ ਜ਼ਰੂਰੀ ਗੱਲ ਹੈਗੀ ਹੈ।
ਹੂੰ
ਸੋ ਇਹ ਜਿਹੀ ਇਨਵੈਸਟਮੈਂਟਸ ਚਾਹੀਦੀਆਂ ਹੈਗੀਆਂ ਕਮਿਊਨਿਟੀ ਦੇ ਵਿੱਚ।
ਨਾਰਥ ਈਸਟ ਇਨ ਪਾਰਟਿਕੂਲਰ ਇੱਥੇ ਗੱਲ ਚੱਲਦੀ ਰਹਿੰਦੀ ਹੈ ਕਿ ਥੋੜਾ ਪਿਛਲੇ ਸਾਲਾਂ ਦੇ ਵਿੱਚ ਪਿੱਛੇ ਰਹਿ ਗਿਆ, ਸੋ ਹੌਲੀ ਹੌਲੀ ਇਹੋ ਜਿਹੀਆਂ ਚੀਜ਼ਾਂ ਇਹਨੂੰ ਅੱਗੇ ਲੈ ਕੇ ਆਉਣਗੀਆਂ। ਤੇ ਰਾਜ ਹੁਣੀ ਕੱਲ੍ਹ ਕੁਛ ਦੱਸ ਰਿਹਾ ਸੀ, ਕੁਛ ਪ੍ਰੋਜੈਕਟ ਆ ਰਹੇ ਨੇ ਨਵੇਂ, ਸੋ ਚਲੋ ਉਹ ਤਾਂ ਅਸੀਂ ਸਮਾਂ ਪਾ ਕੇ ਦੇਖਾਂਗੇ। ਪਰ ਤੁਸੀਂ ਇਹ ਦੱਸੋ ਕਿ ਜਿਹੜਾ ਇੱਥੇ ਦਾ, ਜਦੋਂ ਅਸੀਂ ਇੱਥੇ ਇੱਥੇ ਦੇ ਕਲਚਰ ਦੇ ਵਿੱਚ ਅਸੀਂ ਜੁੜਦੇ ਹਾਂ, ਇੱਥੇ ਦੀਆਂ ਸਪੋਰਟਸ ਹੋਰ ਚੀਜ਼ਾਂ ਨੂੰ ਅਡੈਪਟ ਕਰਦੇ ਹਾਂ, ਲੈਂਗੁਏਜ, ਪਹਿਰਾਵਾ, ਸਾਰਾ ਕੁਛ, ਕਈ ਵਾਰੀ ਅਸੀਂ ਆਪਣੇ ਤੱਕ ਹੀ ਦਾਇਰਾ ਸੀਮਿਤ ਰੱਖ ਲੈਂਦੇ, ਪਰ ਇਹ ਥੋੜ੍ਹੇ ਜਿਹਾ ਅਸੀਂ ਉਹ ਖੇਡਾਂ ਵੱਲ ਨੂੰ ਵੀ ਬੱਚਿਆਂ ਨੂੰ ਲੈ ਕੇ ਜਾ ਰਹੇ ਹਾਂ ਜਿਨ੍ਹਾਂ ਨੇ ਸਾਨੂੰ ਕਾਮਨਵੈਲਥ, ਓਲੰਪਿਕਸ ਤੇ ਹੋਰਨਾਂ ਚੀਜ਼ਾਂ ਦੇ ਵਿੱਚ ਲੈ ਕੇ ਜਾਣਾ। ਇਹ ਕਿੰਨਾ ਕੁ ਜ਼ਰੂਰੀ ਹੈ?
ਦੇਖੋ ਜੀ, ਜਦੋਂ ਆਪਾਂ ਸਪੋਰਟ ਵਿੱਚ ਰਜਿਸਟਰ ਹੁੰਨੇ ਆ ਤੇ ਸਾਰੀਆਂ ਕਮਿਊਨਿਟੀਜ਼ ਇਕੱਠੀਆਂ ਆਉਂਦੀਆਂ ਹੈਗੀਆਂ, ਉਦੋਂ ਫਿਰ ਕੇਸ ਬੜਾ ਅੱਛਾ ਬਣ ਸਕਦਾ ਹੈਗਾ ਵੀ ਸਾਨੂੰ ਐਕਸਟਰਾ ਫੈਸਿਲਿਟੀਜ਼ ਚਾਹੀਦੀਆਂ ਹੈਗੀਆਂ। ਤੇ ਸਾਡੀ ਜਿਹੜੀ ਇੱਕ ਇੱਕ ਪ੍ਰੋਜੈਕਟ ਹੈਗਾ ਸਾਡਾ, ਉਹਨੂੰ ਗੇਮ ਪਲਾਨ ਕਹਿੰਦੇ ਹੈਗੇ। ਗੇਮ ਪਲਾਨ ਦੇ ਵਿੱਚ ਅਸੀਂ ਆਇਡੈਂਟੀਫਾਈ ਕੀਤਾ ਹੈਗਾ ਵੀ ਕਿੱਥੇ ਕਿੱਥੇ ਫੈਸਿਲਿਟੀਜ਼ ਚਾਹੀਦੀਆਂ ਤੇ ਕਿਹੜੇ ਤਰੀਕੇ ਨਾਲ ਇਨਵੈਸਟ ਕਰਾਂਗੇ, ਕਦੋਂ ਬਣਾਵਾਂਗੇ ਉਸ ਚੀਜ਼ਾਂ ਨੂੰ। ਜਦੋਂ ਆਪਣੀ ਕਮਿਊਨਿਟੀ ਆਏ ਇੰਗੇਜ ਹੁੰਦੀ ਹੈ, ਬੜਾ ਅੱਛਾ ਲੱਗਦਾ ਹੈਗਾ ਆਪਾਂ ਨੂੰ। You know ਹਮੇਸ਼ਾ ਰਲ ਕੇ ਵੀ ਕਰਨਾ ਚਾਹੀਦਾ ਹੈਗਾ, ਸੈਪਰੇਟਲੀ ਵੀ ਕਰਨਾ ਚਾਹੀਦਾ ਹੈਗਾ, ਪਰ ਅਲਟੀਮੇਟਲੀ ਜੇ ਆਪਾਂ ਬੱਚਿਆਂ ਨੂੰ ਅਰਲੀ ਸਿਖਾ ਸਕਦੇ ਹਾਂ ਵੀ ਸਪੋਰਟ ਵਿੱਚ ਜਦੋਂ ਤੁਸੀਂ ਹਿੱਸਾ ਲੈਂਦੇ ਹੈਗੇ ਆ, it's good for the future. ਹੁਣ ਮੈਂ ਛੋਟੀ ਹੁੰਦੀ ਬੇਸਬਾਲ ਖੇਡਦੀ ਸੀ, ਸੌਕਰ ਖੇਡਦੀ ਸੀ, ਬਾਸਕਟਬਾਲ ਖੇਡਿਆ, ਟੀਮ ਹੈਂਡਬਾਲ ਖੇਡੀ ਹੈ। ਇਹਨਾਂ ਸਾਰੀਆਂ ਚੀਜ਼ਾਂ ਦੇ ਨਾਲ ਤੁਹਾਨੂੰ ਪਤਾ ਲੱਗਦਾ ਹੈਗਾ ਵੀ ਟੀਮ ਦੇ ਨਾਲ ਕਿਵੇਂ ਫੰਕਸ਼ਨ ਕਰੀਦਾ।
ਤੇ ਸਾਰੀ ਉਮਰ ਬਸ ਟੀਮਸ ਦੇ ਵਿੱਚ ਹੀ ਆਪਾਂ ਕੰਮ ਕਰਦੇ ਹੈਗੇ ਆ, ਇਕੱਲੇ ਨੇ ਤਾਂ ਕਦੇ ਕੁਝ ਨਹੀਂ ਕੀਤਾ, ਇੱਕ ਇਨਸਾਨ ਨੇ ਰਲ ਕੇ ਕਰਨਾ ਪੈਂਦਾ ਹੈਗਾ।
ਹੂੰ ਹੂੰ ਬਹੁਤ thank you ਜੀ, ਤੁਸੀਂ ਆਏ ਹੋ ਔਰ ਤੁਸੀਂ ਇਸ ਤਰ੍ਹਾਂ ਹਾਜ਼ਰੀ ਫਿਰ ਵੀ ਦਿਓ ਤੇ ਅਸੀਂ ਤੁਹਾਡਾ ਸਵਾਗਤ ਹੈ ਇੱਥੇ ਆਏ ਤੇ ਅਸੀਂ ਸਾਰੇ ਇਵੈਂਟਸ ਦੀ ਜਿਹੜੀਆਂ ਖਾਲਸਾ ਸਕੂਲ ਦੇ ਵਿੱਚ ਤੇ ਗੋਬਿੰਦ ਸਰਵਰ ਸਕੂਲ ਦੇ ਵਿੱਚ ਜਿਹੜੇ ਇੰਡੋਰ ਹੋ ਰਹੀਆਂ, ਸਾਰੀਆਂ ਨੂੰ ਕਵਰੇਜ ਅਸੀਂ ਕਰ ਰਹੇ ਹਾਂ ਜੀ।
So these are good important lessons.
ਸੋ ਹੋਪਫੁਲੀ ਦੇਖੋ ਕਿੱਦਾਂ ਹੁੰਦਾ ਜੀ ਅੱਗੇ। ਬਹੁਤ thank you ਤੁਹਾਡੇ ਆਉਣ ਤੇ।
Thank you ਜੀ ਤੁਹਾਡਾ, ਤੁਸੀਂ ਇਹੋ ਜਿਹੀ ਚੀਜ਼ ਨੂੰ ਕਵਰ ਕਰ ਰਹੇ ਹੈਗੇ ਆ। ਸਾਰੇ ਜਿਹੜੇ ਪੇਰੈਂਟਸ ਤੇ ਬੱਚੇ ਹੈਗੇ ਆ ਜਿਹੜੇ ਖੇਡ ਰਹੇ ਹੈਗੇ ਆ, best of luck to everybody and thank you for participating.
Thank you ਜੀ।